New Zealand ਟੂਰ ਹੋ ਰਿਹਾ ਹੈ, ਟੂਰ ਬਾਈ Radio Sadeaala ਤੇ Malwa Sports and Culture Club ਲੈ ਕੇ ਆ ਰਿਹਾ ਜੀ kulbir jhinjer ਦਾ ਵਿਸਾਖੀ ਮੇਲਾ 15 ਮਾਰਚ ਦਿਨ ਸ਼ਨੀਵਾਰ ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ। ਤੇ ਵੱਡੀ ਗੱਲ ਇਹ ਕਿ ਨਿਸ਼ਕਾਮ ਸੇਵਾ ਮਾਲਵਾ ਕਲੱਬ ਕਰਦਾ ਹੈ ਤੇ ਟਿਕਟ ਜਿਹੜੀ ਹੈ ਉਹ ਸਿਰਫ $10 ਟਿਕਟ ਰੱਖੀ ਗਈ ਹੈ।
It's gonna be a family event. ਇੱਕ ਫੈਮਿਲੀ ਇਵੈਂਟ ਹੋਊਗੀ। kulbir jhinjar ਨੂੰ ਤੁਸੀਂ ਜਾਣਦੇ ਹੋ, ਬੜੇ ਆਪਣੇ ਗਾਣੇ ਜਿਹੜੇ ਗੀਤ ਆ ਸਾਰੇ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਆ।
ਸਾਰੇ ਮੈਂਬਰਾਂ 'ਚ ਬਹੁਤ ਉਤਸ਼ਾਹ ਵੀ ਆ ਤੇ ਹੌਸਲਾ ਵੀ ਆ। ਜਿੱਦਾਂ ਕਿ ਸਾਡੇ ਸਾਰੇ ਪ੍ਰੋਗਰਾਮਾਂ 'ਚ ਇਹ ਹੁੰਦਾ ਆ ਵੀ ਜਦੋਂ ਨੇੜੇ ਆਉਂਦਾ ਆ ਪ੍ਰੋਗਰਾਮ ਤਾਂ ਸਾਰੇ ਮੈਂਬਰ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਬਿਨਾਂ ਕਿਸੇ ਜ਼ਿੰਮੇਵਾਰੀ ਤੋਂ ਸਾਰੇ ਕਲੈਕਟਿਵ ਜ਼ਿੰਮੇਵਾਰੀ ਲੈ ਕੇ ਪ੍ਰੋਗਰਾਮ ਨਿਬੇੜਦੇ ਆ।
ਇੱਕ ਹੋਰ ਇਨਫੋਰਮੇਸ਼ਨ ਹੈ, 0 ਤੋਂ ਲੈ ਕੇ 10 ਦੇ ਸਾਲ ਦੇ ਬੱਚੇ ਉਹ ਫ੍ਰੀ ਹੋਣਗੇ ਜੀ। ਹਾਂਜੀ, ਤੇ ਟਿਕਟ ਸਿਰਫ $10 ਹੈ ਅਡਲਟ ਦੀ ਜੀ, ਤੇ ਸਾਨੂੰ ਤੁਹਾਡੀ ਵੇਟ ਰਹੂਗੀ ਤੇ ਜ਼ਰੂਰ ਪਹੁੰਚਿਓ। Thank you ਜੀ।
ਹੋ ਮਾਰੇ ਗਏ ਆਂ ਇਸ਼ਕੇ ਦੀ ਮਾਰ ਬੁਰੀ ਐ, ਆਪਣੇ ਹੀ ਖਾਂਦੇ ਜਿਹੜੀ ਖਾਰ ਬੁਰੀ ਐ। ਇਸ਼ਕ ਚ ਲੁੱਟੇ ਕੁਝ ਆਪਣੇ ਆ ਯਾਰਾਂ, ਇੱਥੇ ਕਰਕੇ ਕਰਾਰ ਵਿਰਲਾ ਕੋਈ ਟਿਕਦਾ। ਹੋ ਦੁਨੀਆ ਬਾਜ਼ਾਰ ਮੰਡੀ ਪੈਸੇ ਦੀ ਬਣੀ, ਟਕੇ ਟਕੇ ਵੇਖਿਆ ਪਿਆਰ ਵਿਕਦਾ। ਥੁੱਕ ਥੁੱਕ ਕੇ ਆ ਚੱਟ ਲੈਂਦੀ ਦੁਨੀਆ, ਮਾੜੇ ਸਮਿਆਂ 'ਚ ਕੋਈ ਨਾ ਸਹਾਰਾ ਦਿਸਦਾ।
Sadeaala radio ਤੁਹਾਨੂੰ ਬਹੁਤ ਵੱਡੀ ਅਪਡੇਟ auckland ਸਟੂਡੀਓ ਤੋਂ ਦੇ ਰਿਹਾ ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ ਤੇ ਮਾਲਵੇ ਦੇ ਬਾਈ ਤੁਸੀਂ ਇਸ ਵਕਤ ਸਾਡੀ ਸਕਰੀਨ ਤੇ ਦੇਖ ਪਾ ਰਹੇ ਹੋ ਤੇ Malwa Sports and Culture Club Vaisakhi ਮੇਲਾ ਕਰਾ ਰਿਹਾ ਜੀ 15 ਮਾਰਚ 2025 ਦਿਨ ਸ਼ਨੀਵਾਰ ਡਿਊ ਡ੍ਰੌਪ ਇਵੈਂਟ ਸੈਂਟਰ। ਤੇ ਵਿਸਾਖੀ ਮੇਲਾ ਦੇਖਣ ਦੇ ਲਈ ਸਿਰਫ $10 ਤੁਹਾਨੂੰ ਖਰਚਣੇ ਪੈਣਗੇ ਤੇ kulbir jhinjar ਹੋਣੀ ਖਾੜਾ ਲਾਉਣਗੇ ਪ੍ਰੋਪਰ ਤਰੀਕੇ ਦੇ ਨਾਲ ਤੇ ਮੇਲਾ ਬਹੁਤ ਭਰਵਾਂ, ਕਿਉਂ ਕਰਕੇ ਤੁਹਾਨੂੰ ਪਤਾ ਕਿ ਮਾਲਵਾ ਕਲੱਬ ਨੇ ਜਦੋਂ ਵੀ ਕੋਈ ਮਿਸ਼ਨ ਚੁੱਕਿਆ ਜਾਂ ਕੋਈ ਵੀ ਉਹਨਾਂ ਨੇ ਪ੍ਰਬੰਧ ਕੀਤਾ ਤੇ ਪ੍ਰਬੰਧ ਵੱਡੇ ਪੱਧਰ ਤੇ ਹੁੰਦਾ ਹੈ।
ਆਪਣੇ ਰੇਡੀਓ ਸਾਡੇ ਵਾਲਿਆਂ ਨੂੰ, ਸਾਰੇ ਆਡੀਅੰਸ ਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਕਿਉਂਕਿ ਤੁਹਾਡੇ ਲਈ ਇੱਕ ਬਹੁਤ ਵਧੀਆ ਟੂਰ ਬਾਏ Sadeaala kulbir jhinjer ਦਾ Show ਲੈ ਕੇ ਆ ਰਹੇ ਹਾਂ ਤੇ ਪ੍ਰੈਜ਼ੈਂਟਡ ਬਾਈ ਮਾਲਵਾ ਕਲੱਬ ਜੀ। ਸੋ ਮਾਰਚ ਦੀ 15 ਤਰੀਕ ਨੂੰ ਸ਼ਾਮ ਨੂੰ 6:30 ਵਜੇ, ਉਹ ਟਿਕਟ ਓਨਲੀ $10 ਦੇ ਵਿੱਚ, ਸਾਰੇ ਜਣੇ ਆ ਕੇ ਇੰਜੋਏ ਕਰਿਓ ਜੀ ਵਿਦ ਫੈਮਿਲੀ। ਸਾਰਿਆਂ ਨੂੰ ਅਸੀਂ ਬਹੁਤ-ਬਹੁਤ welcome ਕਰਦੇ ਹਾਂ ਜੀ ਆਉਣ ਲਈ।
ਜੀ ਬਹੁਤ ਸ਼ੁਕਰੀਆ ਦੀਪੇ ਬਾਈ। ਇੱਕ ਸਵਾਲ ਤੁਹਾਨੂੰ ਹੈ ਕਿ ਦੁੱਧ ਦੀਆਂ ਬੋਤਲਾਂ ਮੈਂ ਕਿਹਾ $10 ਦੀਆਂ ਦੋ ਨਹੀਂ ਆਉਂਦੀਆਂ ਤੇ ਮਾਲਵਾ ਕਲੱਬ ਨੇ ਹਮੇਸ਼ਾ ਨਿਸ਼ਕਾਮ ਸੇਵਾ ਕੀਤੀ ਹੈ। ਖਾਣ ਪੀਣ ਦੀ ਗੱਲ ਕਰੀਏ, ਜਦੋਂ ਕਬੱਡੀ ਟੂਰਨਾਮੈਂਟ ਦਾ ਲੰਗਰ ਪੂਰਾ ਚੱਲਦਾ ਉੱਥੇ, ਤੇ $10 ਦੀ ਟਿਕਟ, kulbir jhinjar ਦਾ ਵਿਸਾਖੀ ਮੇਲਾ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੋ ਵੀ ਦੇਖ ਰਹੇ ਨੇ ਵੀਡੀਓ ਤੇ, ਸਪੈਸ਼ਲੀ thanks to radio Sadeala. ਅੱਛਾ ਬਾਈ ਜੀ, ਕਹਿੰਦੇ ਹੁੰਦੇ ਆ ਕਰਨ ਕਰਾਉਣ ਵਾਲਾ ਆਪੇ ਆਪ, ਉਹ ਪਰਮਾਤਮਾ ਰੰਗ ਬੰਨ੍ਹੀ ਜਾਂਦਾ, ਆਪਾਂ ਨਜ਼ਾਰੇ ਲਈ ਜਾਂਦੇ ਆ। ਸੋ ਗੱਲ ਹੈ ਕਿ ਇਦਾਂ ਵੀ ਆਪਾਂ ਜਦੋਂ ਕਲੱਬ ਸ਼ੁਰੂ ਹੋਇਆ ਸੀ ਆਪਣਾ, ਆਪਣੇ ਅੱਗੇ ਪਹਿਲਾਂ ਵੀ ਇਦਾਂ ਹੀ ਸੀਗੇ ਸਾਰੇ ਜਿੰਨੇ ਹੁਣ ਤੱਕ ਜੋ ਵੀ ਆਪਾਂ ਕਰਾਇਆ, ਆਪਾਂ ਇਸ ਬਜਟ ਵਿੱਚ ਰੱਖਿਆ ਕਿ ਹਰ ਇੱਕ ਜੁਆਇਨ ਕਰ ਸਕੇ। ਸੋ ਬਾਕੀ thanks to the community ਜਿਨ੍ਹਾਂ ਨੇ ਸਾਨੂੰ ਫੁੱਲ ਸਪੋਰਟ ਕੀਤਾ ਹਰ ਇਵੈਂਟ ਤੇ, ਚਾਹੇ ਨਿੱਕਾ ਹੋਵੇ ਚਾਹੇ ਵੱਡਾ ਹੋਵੇ। ਇੰਨਾ ਕੁ ਹੌਸਲਾ ਮਿਲਿਆ ਸਾਨੂੰ ਕਿ ਸਾਡੇ ਲਈ ਹੁਣ ਇਹ ਮਤਲਬ ਇੰਨਾ $10 ਚਲੋ ਠੀਕ ਹੈ ਜੀ, ਕੋਈ ਚੱਕਰ ਨਹੀਂ ਹੈਗਾ। ਸੋ ਕਹਿੰਦੇ ਹੁੰਦੇ ਆ ਜਿੱਥੇ ਚਾਰ ਭਾਈ ਖੜ੍ਹ ਜਾਂਦੇ ਆ ਕੇ, ਉੱਥੇ ਪੈਸੇ ਫਿਰ ਗਿਣੇ ਨਹੀਂ ਜਾਂਦੇ ਉਸ ਲੈਵਲ ਤੱਕ। So we are so happy and thanks to all the community and we wish ਕਿ ਸਾਨੂੰ ਜਿੱਦਾਂ ਪਹਿਲਾਂ ਸਪੋਰਟ ਕੀਤਾ ਉੱਦਾਂ ਹੀ ਸਾਨੂੰ ਅੱਗੇ ਸਪੋਰਟ ਕਰਦੇ ਰਹਿਣਗੇ। Thank you ਜੀ।
ਜਗਦੀਪ ਬਾਈ, ਚਿਹਰੇ ਦੀ ਮੁਸਕਾਨ ਦੱਸ ਰਹੀ ਹੈ ਕਿ ਪਹਿਲ ਕਦਮੀ ਕੀਤੀ ਹੈ ਉਹਨਾਂ, ਜਿਹੜੀ ਸਾਡੀ ਕਮਿਊਨਿਟੀ ਹੈ ਉਹਨਾਂ ਨੇ 2026 'ਚ ਵੀ ਤੁਹਾਨੂੰ ਫੜਨਾ ਹੈ ਕਿ ਵਿਸਾਖੀ ਮੇਲਾ ਮਾਲਵਾ ਕਲੱਬ ਨੇ ਪਹਿਲ ਕਦਮੀ, ਐਡਾ ਵੱਡਾ ਸ਼ਹਿਰ ਹੈ New Zealand ਦਾ, auckland ਹੱਬ ਮੰਨੀ ਜਾਂਦੀ ਹੈ ਤੇ ਜਿੰਨੇ ਵੀ Punjabi ਹੈ, ਮੋਸਟ ਆਫ the Punjabi Auckland ਸ਼ਹਿਰ 'ਚ ਰਹਿੰਦੇ ਨੇ। 26 ਦੀਆਂ ਵੀ ਤਿਆਰੀਆਂ ਤੁਸੀਂ ਰੱਖਣੀਆਂ Malwa Sports and Culture Club ਨੇ, ਜਿਹੜੀਆਂ 25 ਦੀਆਂ ਤਿਆਰੀਆਂ, ਪਿਆਰ ਤੁਹਾਨੂੰ ਬਹੁਤ ਮਿਲਣਾ ਇਸ ਵਾਰ।
ਧੰਨਵਾਦ ਲਾਡੀ ਬਾਈ ਜੀ, ਤੁਹਾਨੂੰ ਤੇ ਤੁਹਾਡੀ ਟੀਮ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਸ਼ੁਕਰੀਆ ਤੁਹਾਡਾ ਵੀ। ਤੇ ਸਾਡੇ ਜਿੱਦਾਂ ਕਿ ਤੁਸੀਂ ਕਿਹਾ 26 ਚ ਅਸੀਂ ਤਿਆਰ ਆ, ਮੈਂ ਅੱਗੇ ਕਹਿ ਕੇ ਹਟਿਆ ਵੀ ਸਾਡੇ ਸਾਰੇ ਮੈਂਬਰ ਹੈ ਨਾ, ਕੋਈ ਇਕੱਲਾ ਨਹੀਂ ਹੈਗਾ ਇੱਥੇ, ਇਹ ਸਾਰੇ ਅਸੀਂ ਕਲੈਕਟਿਵ ਕੰਮ ਕਰਦੇ ਆ, ਕੋਈ ਕਿਸੇ ਦੀ ਉਹ ਨਹੀਂ ਹੈ, ਕੋਈ ਅਹੁਦੇਦਾਰੀ ਨਹੀਂ ਹੈਗੀ, ਸਾਰੇ ਇਕਜੁੱਟ ਹੋ ਕੇ ਸਾਡੇ ਵਾਸਤੇ ਕੋਈ ਵੀ ਪ੍ਰੋਗਰਾਮ ਆਵੇ, ਅਸੀਂ ਆਪਣੀ ਕਮਿਊਨਿਟੀ, ਆਪਣੇ ਭਾਈਚਾਰੇ ਦਾ ਹਮੇਸ਼ਾ ਧੰਨਵਾਦ ਕਰਦੇ ਹੋਏ, ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹੋਏ ਆਪਾਂ ਉਹਨਾਂ ਦੀ ਕਚਹਿਰੀ 'ਚ ਆਪਣੇ ਪ੍ਰੋਗਰਾਮ ਰੱਖਦੇ ਆ।
ਸਾਡੀਆਂ ਤਾਂ ਫੁੱਲ ਤਿਆਰੀਆਂ ਨੇ ਜੀ।
ਉਹਦਾ ਚਿਹਰਾ
ਹਾਂ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ, 15 ਤਰੀਕ ਵਿਹਲੀ ਰੱਖਿਓ। ਇੱਕ ਹੋਰ ਇਨਫੋਰਮੇਸ਼ਨ ਹੈ, 0 ਤੋਂ ਲੈ ਕੇ 10 ਸਾਲ ਦੇ ਬੱਚੇ ਉਹ ਫ੍ਰੀ ਹੋਣਗੇ ਜੀ।
ਕੀ ਬਾਤ ਹੈ।
ਹਾਂਜੀ, ਤੇ ਟਿਕਟ ਸਿਰਫ $10 ਹੈ ਅਡਲਟ ਦੀ ਜੀ, ਤੇ ਸਾਨੂੰ ਤੁਹਾਡੀ ਵੇਟ ਰਹੂਗੀ ਤੇ ਜ਼ਰੂਰ ਪਹੁੰਚਿਓ। Thank you ਜੀ।
ਸਾਰਿਆਂ ਨੂੰ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ Radio Sadeaala ਦੀ ਟੀਮ ਦਾ, ਜਿਨ੍ਹਾਂ ਦੇ ਸਦਕਾ ਅਸੀਂ ਇਹ ਵਿਸਾਖੀ ਮੇਲਾ ਕਰਾ ਰਹੇ ਹਾਂ। ਤੇ 2008 ਦੇ ਵਿੱਚ ਜਦੋਂ ਸਾਡਾ ਕਲੱਬ ਸ਼ੁਰੂ ਹੋਇਆ ਸੀਗਾ, ਉਹ ਕਹਿੰਦਾ अकेले ही चले थे जानिब-ए-मंज़िल, लोग मिलते गए काफ़िला बढ़ता गया। ਤੇ ਕਾਫਲਾ ਅੱਜ ਸਾਡਾ ਇੱਕ ਸੁਨਾਮੀ ਬਣ ਗਿਆ।
ਸੁਨਾਮੀ ਬਣ ਗਿਆ।
ਤੇ ਮੈਂ ਤਾਂ ਇਹੀ ਕਹੂੰਗਾ ਵੀ 15 ਤਰੀਕ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਸਾਡੇ ਮੇਲੇ ਨੂੰ ਸਫਲ ਬਣਾਉਣਾ। $10 ਕੋਈ ਐਡੀ ਕਹਿ ਸਕਦੇ ਹਾਂ, ਤੇ ਬੱਚੇ ਤਾਂ ਵੈਸੇ ਹੀ 10 ਸਾਲ ਤੱਕ ਫ੍ਰੀ ਨੇ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਪਰਿਵਾਰਕ ਮੇਲਾ ਸਾਡਾ।
ਜੀ, ਪਰਿਵਾਰਕ ਮਾਹੌਲ ਮੈਂ ਦੇਖਿਆ ਕਿ ਬੱਚੀਆਂ, ਜਿਹੜੀ ਸਾਡੀ ਬੱਚੀਆਂ ਨੇ, ਤਕਰੀਬਨ ਆਪਾਂ ਲਾਈਏ 12 ਤੋਂ 20 ਸਾਲ ਤੱਕ, ਉਹ ਵੀ ਬੜੇ ਪਿਆਰ ਸਤਿਕਾਰ ਨਾਲ ਜਦੋਂ ਮਾਲਵਾ ਕਲੱਬ ਦਾ ਨਾਮ ਆਉਂਦਾ ਹੈ, ਉਹਨਾਂ ਨੂੰ ਮਾਣ ਹੁੰਦਾ ਕਿ ਯਾਰ ਇਹ ਪਰਿਵਾਰਕ ਮਾਹੌਲ ਬਣੇਗਾ ਇੱਥੇ, ਤੇ ਆਪਣੇ ਮਾਂ-ਪਿਓ ਨੂੰ ਵੀ ਉਹ ਰਿਕੁਐਸਟ ਕਰਦੇ ਕਿ ਆਪਾਂ ਨੂੰ ਜ਼ਰੂਰ ਜਾਣਾ ਚਾਹੀਦਾ, ਜੁਆਇਨ ਕਰਨਾ ਚਾਹੀਦਾ ਮਾਲਵਾ ਕਲੱਬ ਵਾਲਿਆਂ ਦਾ ਮੇਲਾ ਜਾਂ ਕੋਈ ਵੀ ਪ੍ਰੋਗਰਾਮ ਆਪ ਉਲੀਕੀਏ।
ਹਾਂਜੀ, ਤੇ ਚਲੋ ਮੈਂ ਜ਼ਿਆਦਾ ਤਾਂ ਹੁਣ ਨਾ ਕਹਿੰਦਾ ਹੋਇਆ, ਮੈਂ ਸਾਰੇ auckland ਨੂੰ, New Zealand ਨੂੰ, ਖਾਸ ਕਰਕੇ ਟਰੰਗਾ, ਹੈਮਿਲਟਨ, ਹੇਸਟਿੰਗ, ਜਿੱਥੇ ਵੀ Punjabi ਵੱਸਦੇ ਨੇ, ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਭਾਈ ਆਪਣੇ ਹੋਟਲ ਹਾਟਲ ਪਹਿਲਾਂ ਹੀ ਬੁੱਕ ਕਰਾ ਲਿਓ 15 ਤਰੀਕ ਨੂੰ, ਤੇ ਤਾਂ ਕਿ ਸਾਰਿਆਂ ਨੇ ਇਹ ਮੇਲੇ ਨੂੰ ਸਫਲ ਬਣਾਉਣਾ।
ਤੇ 15 ਮਾਰਚ ਨੂੰ ਜੀ ਅਸੀਂ, ਸਾਡੀਆਂ ਤਿਆਰੀਆਂ ਪੂਰੀਆਂ ਜੀ, ਅਸੀਂ ਵਿਸਾਖੀ ਮੇਲਾ ਕਰਵਾ ਰਹੇ ਹਾਂ। ਤੇ ਤੁਸੀਂ ਸਾਰੇ ਆਓ ਜੀ, ਆਪਣਾ ਪਰਿਵਾਰਕ ਮਾਹੌਲ ਹੋਊਗਾ ਤੇ ਪਰਿਵਾਰਾਂ ਸਮੇਤ ਆਓ। ਤੇ ਟਿਕਟਾਂ ਅਗਲੇ ਵੀਕ ਤੋਂ ਅਵੇਲੇਬਲ ਹੋ ਜਾਣਗੀਆਂ ਤੇ ਪਾਰਕਿੰਗ ਵੀ ਤੁਹਾਨੂੰ ਫ੍ਰੀ ਮਿਲੂਗੀ। ਤੇ ਬਾਕੀ ਬਾਈ ਗਗਨ ਨੇ ਦੱਸਿਆ ਕਿ ਟਿਕਟਾਂ ਆਪਣਾ 10 ਸਾਲ ਦੀ ਉਮਰ ਤੱਕ ਫ੍ਰੀ ਹੋਣਗੀਆਂ ਤੇ ਬਾਕੀ ਜਨਰਲ ਐਂਟਰੀ $10 ਦੀ ਹੈ ਜੀ।
ਵੀ 15 ਤਰੀਕ ਨੂੰ ਸਵਾਗਤ ਆ, ਪਹੁੰਚੋ ਹਮ ਹਮਾ ਕੇ। ਤਾਂ ਸਾਰੇ ਪਰਿਵਾਰਾਂ ਸਮੇਤ ਪਹੁੰਚਿਓ। ਬਾਕੀ ਬਾਈ Punjabi ਨੇ ਵੀ ਦੱਸ ਹੀ ਦਿੱਤਾ ਵੀ ਸਾਡਾ ਪਹਿਲਾਂ ਵੀ ਜਿੱਦਾਂ ਅਸੀਂ Show ਕਰਾਏ ਆ ਤੇ ਬੜਾ ਵਧੀਆ ਹੁੰਦਾ, ਬਹੁਤ ਸੰਜੀਦਾ ਪ੍ਰਬੰਧ ਹੁੰਦੇ ਸਾਡੇ ਮੈਂਬਰਾਂ ਨੂੰ ਜੀ। ਇਸ ਲਈ ਵੀ ਪਹੁੰਚੋ ਹਮ ਹਮਾ ਕੇ। ਤੁਹਾਡਾ ਧੰਨਵਾਦ ਜੀ।
ਜੀ ਦੋਸਤੋ, ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਮਾਲਵਾ ਕਲੱਬ ਵਾਲੇ ਬਾਈਆਂ ਦਾ ਪੇਜ ਵੀ ਤੁਸੀਂ ਫੋਲੋ ਕਰੋ। ਸਾਰੀ ਜਿਹੜੀ ਅਪਡੇਟ ਹੈ ਉਹ 15 ਮਾਰਚ ਤੱਕ ਇਸ Show ਦੀ ਤੁਹਾਨੂੰ ਦਿੱਤੀ ਜਾਏਗੀ ਡੇ ਬਾਈ ਡੇ। ਦੇਖਦੇ ਰਹੋ ਪੰਜਾਬੀਆਂ ਦਾ ਹਰਮਨ ਪਿਆਰਾ ਰੇਡੀਓ, Radio Sadeaala। ਧੰਨਵਾਦ ਦੋਸਤੋ।